ਦੇ ਉਸ ਪੜਾਅ 'ਚ ਆ ਗਏ ਕਿ ਹੁਣ ਆਪਾਂ ਥੋੜ੍ਹੇ ਜਿਹੇ ਪੈਰ ਲਾਣੇ ਸ਼ੁਰੂ ਕਰੀਏ, ਵੀ ਕੋਈ ਜਿਹੜੀ ਵੀ ਨੌਕਰੀ ਮਿਲ ਰਹੀ ਆ, ਆਪਾਂ ਥੋੜ੍ਹਾ ਜਿਹਾ ਸਟੇਬਲ ਹੋਈਏ। ਤਾਂ ਉਸ ਹਿਸਾਬ ਨਾਲ ਮੈਂ ਇੱਕ ਜੁਆਇਨ ਕਰ ਲਈ ਸੀਗੀ। ਫਿਰ ਬਾਕੀ ਚਲੋ ਨਾਲ ਦੀ ਨਾਲ ਚੱਲੀ ਗਿਆ, ਕਈ ਨੌਕਰੀਆਂ ਮਿਲੀਆਂ, ਮੈਂ ਛੱਡੀਆਂ। ਤਾਂ ਉਹ ਹੁਣ ਜਦੋਂ ਕਲੀਅਰ ਹੋਇਆ, ਉਦੋਂ ਮੈਂ ਘਰਦਿਆਂ ਨੂੰ ਦੱਸਿਆ ਵੀ ਪਹਿਲਾਂ ਵੀ ਪੇਪਰ ਕਲੀਅਰ ਸੀਗੇ। ਘਰਦੇ ਚਲੋ ਆਪਣੇ ਵੱਲੋਂ ਤਾਂ ਇੱਕ ਵਾਰੀ ਉਹਨਾਂ ਨੇ ਵੀ ਮੈਨੂੰ ਥੋੜ੍ਹਾ ਝਿੜਕਿਆ ਵੀ ਹਾਂ ਵੀ ਜਦੋਂ ਤੈਨੂੰ ਪਤਾ ਹੈ ਕਿ ਹਾਂ ਤੇਰਾ ਕੰਮ ਬਣਿਆ ਹੋਇਆ, ਵੀ ਲੋਕਾਂ ਨੂੰ ਇੱਕ ਨਹੀਂ ਮਿਲਦੀ, ਤੂੰ ਦੋ ਜਾਂ ਤਿੰਨ ਜਾਂ ਚਾਰ ਨਹੀਂ, ਪੰਜ ਪੰਜ ਛੇ ਛੇ ਨੌਕਰੀਆਂ ਛੱਡ ਕੇ ਬੈਠਾ।
ਹਾਂ, ਗੁੱਸਾ ਕਰਦੇ ਆ ਗੱਲ। ਨਹੀਂ ਨਹੀਂ, ਗੱਲ ਸਹੀ ਹੈ।
ਚਲੋ ਮੈਂ ਭਾਜੀ ਉਹਦੇ ਵੀ ਰੀਜ਼ਨ ਆਪਣੇ। ਚਲੋ ਮੈਂ ਹੁਣ ਤੁਹਾਨੂੰ ਇਹ ਚੀਜ਼ ਦੱਸਦਾ ਕਿ ਚਲੋ ਮੈਂ ਆਪਣਾ ਬਿਜ਼ਨਸ ਕਰ ਰਿਹਾ ਸੀਗਾ, ਮੈਨੂੰ ਇਹ ਸੀਗਾ ਕਿ ਮੈਨੂੰ ਬਿਜ਼ਨਸ ਥੋੜ੍ਹਾ ਜ਼ਿਆਦਾ ਵਧੀਆ ਆਪਸ਼ਨ ਲੱਗਿਆ।
ਥੋੜ੍ਹਾ ਜਿਹਾ ਤੁਹਾਡੇ ਬਿਜ਼ਨਸ ਬਾਰੇ ਗੱਲ ਕਰ ਲਈਏ ਪਹਿਲਾਂ।
ਜ਼ਰੂਰ ਭਾਜੀ।
ਭਾਜੀ ਹੁਣਾਂ ਦੀ ਕੌਸ ਅਕੈਡਮੀ ਆ ਅਤੇ ਜਿਹਦੇ ਵਿੱਚ ਇਹ ਸਰਕਾਰੀ ਨੌਕਰੀ ਵਾਸਤੇ ਜਿਹੜੇ ਅਪਲਾਈ ਕਰਦੇ, ਉਹਨਾਂ ਨੂੰ ਪੇਪਰ ਕਲੀਅਰ ਕਰਦੇ, ਇਹੀ ਚੀਜ਼ ਆ ਭਾਜੀ?
ਹਾਂਜੀ, ਬਿਲਕੁਲ ਭਾਜੀ।
ਹਾਂਜੀ, ਅਤੇ ਉਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਚਾਨਣਾ ਪਾ ਦਿਓ।
ਚਲੋ ਮੈਂ ਡਿਟੇਲ 'ਚ ਦੱਸ ਦਿੰਦਾ।
ਹਾਂਜੀ।
ਭਾਜੀ, ਮੇਰਾ ਇੰਸਟੀਟਿਊਟ ਆ ਰੋਪੜ ਦੇ ਵਿੱਚ ਹੀ ਆ, ਗਿਆਨੀ ਜੈਲ ਸਿੰਘ ਨਗਰ ਮਾਰਕੀਟ ਦੇ ਵਿੱਚ ਆ। ਇੰਸਟੀਟਿਊਟ ਦਾ ਨਾਮ ਹੈ ਕੌਸ ਅਕੈਡਮੀ ਅਤੇ ਇੱਥੇ ਆਪਾਂ ਜਿੰਨੇ ਵੀ